ਆ ਫਾਰਮ ਟਰੈਕ ਦਾ ਨਵਾਂ ਮਾਡਲ ਲੱਗਦਾ ਹਨਾ, ਨਵਾਂ ਮਾਡਲ ਆ ਇਹ ਜੀ। ਫਾਰਮ ਟਰੈਕ ਦਾ ਵਰਲਡ ਮੈਕਸ ਸੱਠ ਪਚਵੰਜਾ, ਇਹਦਾ ਪ੍ਰਾਈਸ ਹੈਗਾ ਗਿਆਰਾਂ ਲੱਖ ਰੁਪਿਆ। ਇਹ ਫਾਰਮ ਟਰੈਕ ਦਾ ਦੋ ਹਜ਼ਾਰ ਪੱਚੀ ਮਾਡਲ ਆ, ਕਹਿਣ ਦਾ ਮਤਲਬ ਫਾਰਮ ਟਰੈਕ ਦਾ ਟੌਪ ਮਾਡਲ ਆ। ਦੇਖੋ ਕਿੰਨੀ ਘੈਂਟ ਸ਼ੇਪ ਆ, ਠੀਕ ਆ। ਤੇ ਬਾਈ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ, ਇਹਦੇ ਵਿੱਚ ਕਿਹੜੇ ਕਿਹੜੇ ਨਵੇਂ ਫੀਚਰ ਆਏ ਆ, ਠੀਕ ਆ, ਤੇ ਕਿੰਨਾ ਇਹਦਾ ਪ੍ਰਾਈਸ ਆ? ਇਹਦੇ ਵਿੱਚ ਬਈ ਨਵੇਂ ਫੀਚਰ ਕਿਹੜੇ ਆਏ ਆ?
ਚੌਵੀ ਗੇਅਰ ਬਾਕਸ ਸਪੀਡ ਮਿਲੂਗਾ, ਸਪੀਡ ਤਾਂ ਚੌਵੀ ਨੂੰ।
ਅੱਛਾ, ਚੌਵੀ ਗੇਅਰ ਬਾਕਸ ਟਰੈਕਟਰ ਆਏ ਇਹ।
ਹਾਂ, ਚੌਵੀ ਸਪੀਡ ਗੇਅਰ ਬਾਕਸ।
ਉੱਤੇ ਬਹਿ ਕੇ ਦੇਖਦੇ ਆ ਕੀ ਫੀਲਿੰਗ ਆਉਂਦੀ ਆ। ਇਹ ਆ ਪਲੇਟਫਾਰਮ ਬਹੁਤ ਵੱਡਾ ਬਾਈ ਹਨਾ, ਫਾਰਮ ਟਰੈਕ। ਵਾਓ ਬਾਬੇ, ਇੰਟੀਰੀਅਰ ਬਹੁਤ ਘੈਂਟ। ਇਹ ਆ ਜੀ ਫਾਰਮ ਟਰੈਕ ਦੋ ਹਜ਼ਾਰ ਪੱਚੀ ਮਾਡਲ। ਪਹਿਲਾਂ ਤੁਸੀਂ ਇਹਦਾ ਯਾਰ ਜਿਹੜਾ ਇੰਟੀਰੀਅਰ ਆ ਨਾ, ਉਹ ਵੇਖੋ, ਸਾਰਾ ਚੇਂਜ ਕਰਤਾ, ਠੀਕ ਹੈ। ਕਿੱਡਾ ਸੋਹਣਾ ਇੰਟੀਰੀਅਰ ਆ, ਜਿਵੇਂ ਹੁਣ ਦੋ ਹਜ਼ਾਰ ਪੱਚੀ ਵਾਲਾ ਜ਼ਮਾਨਾ ਚੱਲੀ ਜਾਂਦਾ ਪੂਰਾ, ਐ ਨਵੀਂ ਟੈਕਨੋਲੋਜੀ ਦਾ ਟਰੈਕਟਰ ਆ। ਐ ਫੀਲਿੰਗ ਆਉਂਦੀ ਆ ਜਿਵੇਂ ਆਪਾਂ ਜਹਾਜ਼ ਤੇ ਬੈਠੇ ਹੁੰਦੇ ਆ, ਬਾਹਲੀ ਘੈਂਟ ਫੀਲਿੰਗ ਆਈ ਜਾਂਦੀ ਆ ਯਾਰ। ਫਾਰਮ ਟਰੈਕ ਤਾਂ ਉਹ ਵੀ ਬਾਹਲੀ ਘੈਂਟ ਚੀਜ਼ ਆ, ਤੇ ਜਿਹੜਾ ਟੌਪ ਮਾਡਲ ਆ ਨਾ, ਐਨ ਦਾ ਦਿਲ ਜਿੱਤ ਲਿਆ ਯਾਰ, ਨਿਆਰਾ ਲਿਆ ਦਾ, ਬਾਹਲੀ ਘੈਂਟ ਚੀਜ਼ ਆ ਯਾਰ ਫਾਰਮ ਟਰੈਕ। ਦੇਖੋ ਬਾਈ, ਠੀਕ ਹੈ। ਇਹ ਤਾਂ ਨਾ ਯਾਰ ਜਿਹੜੇ ਇਹਦੇ ਗੇਅਰ ਜੇ ਤਾਂ ਐ ਲੱਗਦੇ ਜਿਵੇਂ ਗੱਡੀ ਦੇ ਗੇਅਰ ਹੁੰਦੇ ਆ, ਜਿਵੇਂ ਕੋਈ ਮਰਮਰ ਸਿਟੀ ਦੇ ਗੇਅਰ ਹੁੰਦੇ ਆ, ਮਰਸਿਟੀ ਵਰਗੇ ਗੇਅਰ ਆ ਹਨਾ। ਜਿਹੜੀ ਉੱਤੇ ਆਹ ਹੈਂਡਲ ਜਿਆਦਾ ਬਾਹਲਾ ਘੈਂਟ ਆ ਯਾਰ ਬਈ ਯਾਰ। ਬਾਕੀ ਜੇ ਆਪਾਂ ਪਲੇਟਫਾਰਮ ਦੀ ਗੱਲ ਕਰੀਏ, ਇਹ ਵੀ ਬਹੁਤ ਵੱਡਾ ਪਲੇਟਫਾਰਮ ਆ। ਤੇ ਮੈਂ ਆਣਾ ਯਾਰ ਵਿੱਚੋਂ ਵੀ ਕਾਰ ਵਾਲੀ ਆ ਫੀਚਰ ਸਾਰੇ। ਕਾਰ ਵਾਲੇ ਨੂੰ ਛੱਡੋ ਤੁਸੀਂ, ਜਹਾਜ਼ ਆ ਇਹ। ਹਾਂ, ਐਸ ਤੇ ਸਵਾਦ ਆਊ ਜੋ ਬਣਵਾਉਂਦਾ ਯਾਰ। ਫਾਰਮ ਟਰੈਕ ਟੌਪ ਮਾਡਲ ਵੇਖੋ, ਫਾਰਮ ਟਰੈਕ ਦੀ ਤੁਸੀਂ ਸ਼ੋਅ ਵੇਖੋ ਤੇ ਇੰਟੀਰੀਅਰ ਵੇਖੋ ਯਾਰ, ਬਹਿ ਜਾ ਬਹਿ ਜਾ ਕਰਾਤੀ ਬਾਈ। ਲੈ ਵੀ ਬਾਈ ਕਹਿੰਦਾ ਨਾ ਹੁਣ ਤੁਹਾਨੂੰ ਟੌਪ ਮਾਡਲ ਫਾਰਮ ਟਰੈਕ ਦੀ ਆਵਾਜ਼ ਦਿਖਾਉਣੇ ਆ।
जो बनाए आपके दमदार ट्रैक्टर को और भी स्मार्ट।
ਜਾਓ ਰੇਸ ਜੀ ਕਰੀ ਬਾਈ ਮਾੜੀ ਰੇਸ ਜੀ। ਯਾ ਯਾ ਠੀਕ ਆ।